ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬਿਨਾਂ ਮੈਦੇ ਸੂਜੀ ਤੋਂ ਬ੍ਰੈਡ ਤੇ ਆਲੂਆਂ ਦੇ ਰੋਲ ਬਣਾਉਣੇ, ਤੇ ਨਾਲ ਆਪਾਂ ਘਰ ਦੇ ਕੁਝ ਕੰਮਾਂ ਬਾਰੇ ਗੱਲਾਂ ਬਾਤਾਂ ਕਰਾਂਗੇ ਜੀ। ਆਓ ਆਪਾਂ ਵੀਡੀਓ।
ਹਾਂਜੀ, ਇੱਥੇ ਆਪਾਂ ਹੁਣ ਪਸ਼ੂ ਨਵਾਉਂਦੇ ਸੀ, ਤੇ ਅੱਗੇ ਤਾਂ ਆਪਾਂ ਪਸ਼ੂ ਪਹਿਲਾਂ ਹੀ ਨਵਾ ਦਿੰਦੇ ਹੁੰਦੇ ਹਾਂ ਵੀ ਧਾਰਾਂ ਚੋਣ ਤੋਂ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ, ਇਸ ਕਰਕੇ ਆਪਾਂ ਵੱਡੇ ਦਿਨ ਪਸ਼ੂ ਨਵਾਉਂਦੇ ਸੀ। ਤੇ ਪਸ਼ੂ ਨਵਾਉਣੇ ਮੈਨੂੰ ਬਹੁਤ ਪਸੰਦ ਆ ਜੀ, ਮੈਂ ਸ਼ੁਰੂ ਤੋਂ ਹੀ ਪਸ਼ੂ ਨਵਾ ਕੇ ਖੁਸ਼ ਆ। ਮੈਨੂੰ ਕਿਸੇ ਦੇ ਨਵਾਏ ਨਾ ਪਸ਼ੂ ਪਸੰਦ ਨਹੀਂ ਆਉਂਦੇ, ਇਸ ਕਰਕੇ ਮੈਂ ਆਪ ਹੀ ਨਵਾਉਂਦੀ ਹਾਂ ਪਸ਼ੂ। ਤੇ ਉਹੀ ਗੱਲ, ਪਸ਼ੂ ਨਵਾਉਣ ਦਾ ਕੋਈ ਡਰ ਵੀ ਨਹੀਂ, ਜਦੋਂ ਆਪਾਂ ਇਹਨਾਂ ਤੋਂ ਦੁੱਧ ਪੀਣਾ, ਘਿਓ ਖਾਣਾ ਹੈ ਨਾ, ਲੱਸੀ, ਦਹੀਂ ਸਾਰਾ ਕੁਛ ਮਿਲਦਾ ਇਹਨਾਂ ਤੋਂ। ਤੇ ਇਹਨਾਂ ਨਾਲ ਹੀ ਘਰ ਦੇ ਵਿੱਚ ਬਰਕਤ ਰਹਿੰਦੀ ਹੈ ਜੀ। ਜੇ ਆਪਾਂ ਪਸ਼ੂ ਸਾਂਭਾਂਗੇ, ਦੁੱਧ ਪਾਉਂਦੇ ਹਾਂ ਆਪਾਂ ਆਪਣੀ, ਜਿਵੇਂ ਕਹਿੰਦੇ ਹੁੰਦੇ ਆਮ ਆਪਾਂ ਘਰਾਂ ਦੇ ਵਿੱਚ ਆਈ ਚਲਾਈ ਚੱਲਦੀ ਰਹਿੰਦੀ ਹੈ ਜੀ। ਬੱਚਿਆਂ ਵਾਲੇ ਘਰੇ ਤਾਂ ਫਿਰ ਸਾਰਾ ਦਿਨ ਹੀ ਪੈਸਾ ਚਾਹੀਦਾ, ਆਥਣ ਸ਼ਾਮ ਮੰਗਦੇ ਬੱਚੇ ਤਾਂ, ਸੁਬਾਹ ਸ਼ਾਮ। ਤੇ ਤਾਂ ਕਰਕੇ ਜੀ ਪਸ਼ੂ ਸਾਂਭਣ ਦਾ ਕੋਈ ਡਰ ਨਹੀਂ ਹੁੰਦਾ, ਅਸੀਂ ਆਪ ਹੀ ਕਰਦੇ ਹਾਂ ਜੀ ਸਾਰਾ ਪਸ਼ੂਆਂ ਦਾ ਕੰਮ। ਤੇ ਕੂੜਾ ਕਾੜਾ ਵੀ ਅਸੀਂ ਆਪ ਹੀ ਸਿੱਟਦੇ ਹਾਂ। ਅਸੀਂ ਕਦੇ ਕੋਈ ਕੰਮ ਵਾਲਾ ਨਹੀਂ ਲਾਇਆ, ਨਾ ਕੋਈ ਪੱਠਿਆਂ ਵਾਲਾ ਤੇ ਨਾ ਹੀ ਅਸੀਂ ਕੂੜੇ ਵਾਲੀ। ਤੇ ਜੇ ਕੋਈ ਦੁੱਖ ਦੇ ਸੁੱਖ ਦੇ ਸਾਨੂੰ ਵੀ ਐਂ ਵੀ ਨਾ ਹੋਵੇ ਕੰਮ, ਅਸੀਂ ਵੇਲੇ ਕੁ ਵੇਲੇ ਕਰ ਲੈਂਦੇ ਹਾਂ ਜੀ, ਪਰ ਅਸੀਂ ਕਦੇ ਕੰਮ ਵਾਲੇ ਨਹੀਂ ਲਾਇਆ। ਜੇ ਹਾਂ ਕਿਤੇ ਜਾਣਾ ਆਉਣਾ ਪੈ ਜੇ ਫਿਰ ਭਾਵਾਂ ਜੀ ਅਸੀਂ ਕਿਸੇ ਨੂੰ ਵੀ ਲਾ ਲਈਏ ਕੂੜੇ ਤੇ ਚਾਰ ਦਿਨ, ਤੇ ਨਹੀਂ ਅਸੀਂ ਆਪ ਹੀ ਕਰਦੇ ਹਾਂ ਸਾਰਾ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ। ਤੇ ਵੀ ਪਸ਼ੂਆਂ ਸਾਂਭ ਦਾ ਕਿੱਤਾ ਬਹੁਤ ਵਧੀਆ, ਜੇ ਆਪਾਂ ਘਰ ਘਰੇ ਵਿੱਚ ਕਰੀਏ, ਆਪਣੇ ਚਾਰ ਪਸ਼ੂ ਰੱਖੀਏ, ਨਾ ਆਪਾਂ ਖੁੱਲ੍ਹਾ ਦੁੱਧ ਬਾਅਦ ਪੀਂਦੇ ਹਾਂ, ਨਾਲੇ ਆਪਣੇ ਉਹੀ ਗੱਲ ਪੈਸਾ ਹੱਥ ਦੇ ਵਿੱਚ ਰਹਿੰਦਾ ਹੈ ਨਾ, ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਂਦੀ। ਤੇ ਤਾਂ ਕਰਕੇ ਜੀ ਮੈਨੂੰ ਤਾਂ ਪਸ਼ੂਆਂ ਦਾ ਸ਼ੁਰੂ ਤੋਂ ਹੀ ਬਹੁਤ ਸ਼ੌਂਕ ਆ। ਅਸੀਂ ਪਿੱਛੇ ਵੀ ਮੇਰੇ ਪੇਕੇ ਪਰਿਵਾਰ 'ਚ ਅਸੀਂ ਬਹੁਤ ਪਸ਼ੂ ਰੱਖਦੇ ਸੀਗੇ। ਕਦੇ ਸਾਡੇ ਉੱਥੇ ਵੀ ਦੁੱਧ ਘਿਓ ਅਸੀਂ ਕਦੇ ਮੁੱਲ ਨਹੀਂ ਸੀ ਲਿਆ, ਵੀ ਘਰ ਦਾ ਹੀ ਹੁੰਦੀ ਸੀਗੀ ਚੀਜ਼। ਤੇ ਇੱਥੇ ਹੁਣ ਆਪਾਂ ਲਾਉਂਦੇ ਸੀ ਜੀ ਪੋਚਾ, ਤੇ ਇਹ ਵੀ ਆਪਾਂ ਨੂੰ ਅੱਜ ਵੱਡਾ ਦਿਨ ਹੀ ਆ ਗਿਆ ਸੀ ਥੋੜ੍ਹਾ ਜਿਹਾ। ਉਦੋਂ ਬਾਅਦ 'ਚ ਆਪਾਂ ਪੋਚੇ ਲਾਏ ਪਸ਼ੂ ਨਵਾ ਕੇ। ਰੋਟੀ ਟੁੱਕ ਆਪਾਂ ਪਹਿਲਾਂ ਹੀ ਕਰ ਲਿਆ ਸੀ ਬੱਚਿਆਂ ਦੇ ਸਕੂਲ ਜਾਣ ਵੇਲੇ। ਤੇ ਇੱਥੇ ਤੁਹਾਨੂੰ ਮੈਂ ਐਂ ਦੱਸਣਾ ਸੀ ਜੀ, ਜਿਹੜਾ ਹੁਣ ਜਿਵੇਂ ਮੱਖੀਆਂ ਆਉਂਦੀਆਂ ਦਿਨੇ ਬਹੁਤ ਮੱਖੀਆਂ ਆ ਜਾਂਦੀਆਂ, ਉਵੇਂ ਆਪਾਂ ਪਾਣੀ ਦੇ ਵਿੱਚ ਇੱਕ ਗੋਲੀ ਫਨੈਲ ਦੀ ਕੁੱਟ ਕੇ ਪਾ ਲਈਏ ਨਾ, ਬਰੀਕ ਕਰਕੇ ਉਹਦਾ ਪਾਊਡਰ ਜਿਹਾ, ਤੇ ਉਹ ਪਾ ਕੇ ਆਪਾਂ ਪੋਚਾ ਲਾ ਗਏ, ਦੋ ਤਿੰਨ ਦਿਨ ਮੱਖੀ ਨਹੀਂ ਆਉਂਦੀ ਫਰਸ਼ ਦੇ ਉੱਪਰ ਕਮਰੇ ਦੇ ਵਿੱਚ। ਤੇ ਆਪਾਂ ਉਹ ਪਾ ਕੇ ਲਾ ਸਕਦੇ ਹਾਂ। ਤੇ ਜੇ ਵੀ ਨਾ ਇਹ ਪਾਉਣੀ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬ੍ਰੈਡ ਦੇ ਰੋਲ ਬਣਾਉਣਾ ਦੱਸਾਂਗੇ ਜੀ, ਬਹੁਤ ਹੀ ਸੌਖੇ ਤੇ ਸਰਲ ਤਰੀਕੇ ਨਾਲ। ਹਾਂਜੀ, ਆਲੂ ਆਪਾਂ ਦੋ ਤੋਂ ਤਿੰਨ ਉਬਲੇ ਹੋਏ ਲੈ ਲਏ ਹੈਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਪਿਆਜ਼,
ਤੇ ਇਹਦੇ ਵਿੱਚ ਹੀ ਆਪਾਂ ਜੀਰਾ ਪਾ ਲਾਂਗੇ। ਇਹਨੂੰ ਆਪਾਂ ਭੁੰਨ ਕੇ ਵੀ ਪਾ ਸਕਦੇ ਹਾਂ ਤੇ ਵੈਸੇ ਵੀ ਪਾ ਸਕਦੇ ਹਾਂ। ਤੇ ਹੁਣ ਥੋੜਾ ਜਿਹਾ ਆਪਾਂ ਸਵਾਦ ਅਨੁਸਾਰ ਪਾ ਲਾਂਗੇ ਨਮਕ। ਤੇ ਹਰੀ ਮਿਰਚ ਆਪਣੀ ਪਾਈ ਵੀ ਹੈ, ਇਸ ਕਰਕੇ ਆਪਾਂ ਲਾਲ ਥੋੜੀ ਜਿਹੀ ਪਾਵਾਂਗੇ। ਤੇ ਇੱਕ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਸਵਾਦ ਅਨੁਸਾਰ ਚਾਟ ਮਸਾਲਾ, ਮੈਗੀ ਮਸਾਲਾ ਵੀ ਪਾ ਸਕਦੇ ਹਾਂ ਜੇ ਚਾਟ ਮਸਾਲਾ ਹੈ ਨਹੀਂ ਤਾਂ। ਤੇ ਇਸ ਤਰ੍ਹਾਂ ਤੇ ਵਿੱਚ ਹੀ ਆਪਾਂ ਇਸ ਤਰ੍ਹਾਂ ਨਾ ਆਹ ਬ੍ਰੈਡ ਐ ਪਾਣੀ ਦੇ ਵਿੱਚ ਡੁਬੋ ਕੇ ਪੋਲਾ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪਾਣੀ ਨਿਚੋੜ ਕੇ, ਬਿਲਕੁਲ ਪਾਣੀ ਨਿਚੋੜ ਦੇਣਾ ਇਹਦਾ ਇਸ ਤਰ੍ਹਾਂ। ਇਹ ਆਪਾਂ ਵਿੱਚ ਪਾਉਣੇ ਆ ਇਸ ਤਰ੍ਹਾਂ। ਇਹ ਆਪਾਂ ਜਿਵੇਂ ਤਿੰਨ ਆਲੂ ਲਏ ਆ, ਤਿੰਨ ਬ੍ਰੈਡ ਆਪਾਂ ਪਾ ਸਕਦੇ ਆ। ਇਸ ਤਰ੍ਹਾਂ ਜਮਾਂ ਰਫ ਕਰਕੇ ਬਹੁਤ ਹੀ ਵਧੀਆ ਬਣਦੇ ਆ। ਨਾ ਸੂਜੀ ਦੀ, ਨਾ ਮੇਵੇ ਦੀ, ਕਾਸੇ ਦੀ ਲੋੜ ਨਹੀਂ, ਮੈਦੇ ਦੀ। ਤੇ ਇਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਸਕਦੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਚਾਰ ਬ੍ਰੈਡ ਪਾਵਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆ ਲਓ ਜੀ, ਹੁਣ ਆਪਣਾ ਸਾਰਾ ਸਮਾਨ ਤਿਆਰ ਆ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਗੋਲ ਗੋਲ ਬਣਾ ਲੈਨੇ ਆ ਇਸ ਤਰ੍ਹਾਂ। ਤੇ ਇੱਕ ਆਪਾਂ ਜਿਹੜੀ ਪਲੇਟ 'ਚ ਬਣਾ ਕੇ ਰੱਖਣੇ ਆ, ਉਹਦੇ ਵਿੱਚ ਇਸ ਤਰ੍ਹਾਂ ਨਾ ਮੈਦਾ ਮੈਦਾ ਵੀ ਐ ਛਿੜਕ ਲੈਣਾ ਤੇ ਫਿਰ ਆਪਾਂ ਇਹਦੇ ਵਿੱਚ ਐ ਰੱਖ ਸਕਦੇ ਆ। ਤੇ ਇੱਕ ਆਪਾਂ ਪਾਣੀ ਦਾ ਐ ਸਲੋਟ ਪਾਣੀ ਦੀਆਂ ਐ ਉਂਗਲਾਂ ਲਾ ਸਕਦੇ ਆ ਵੀ ਹੱਥ ਨਾ ਲੱਗੇ ਆਲੂ। ਤੇ ਇਸ ਤਰ੍ਹਾਂ ਆਪਾਂ ਗੋਲ ਗੋਲ ਕਰਕੇ ਰੱਖੀ ਜਾਣੇ ਆ। ਤੇ ਆਪਾਂ ਸਾਰੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ, ਦੋ ਮਿੰਟ ਵੇਟ ਕਰੋ। ਆ ਲਓ ਜੀ, ਹੁਣ ਆਪਣੇ ਰੋਲ ਬਿਲਕੁਲ ਤਿਆਰ ਆ ਜੀ। ਸਾਰੇ ਆਪਾਂ ਬਣਾ ਲਏ, ਇਸ ਤਰ੍ਹਾਂ ਪਲੇਟ ਦੇ ਵਿੱਚ ਰੱਖ ਲਏ। ਤੇ ਹੁਣ ਆਪਾਂ ਸਾਨੂੰ ਕੜਾਹੀ ਦੇ ਵਿੱਚ ਪਾਉਣਾ ਦਿਖਾਉਂਦੇ ਆ। ਆਪਣੀ ਕੜਾਹੀ ਛੋਟੀ ਹੈ ਜੀ, ਇਸ ਕਰਕੇ ਆਪਾਂ ਪੰਜ ਛੇ ਹੀ ਪਾਵਾਂਗੇ, ਜ਼ਿਆਦਾ ਪਾਉਣ ਨਾਲ ਫਿਰ ਜੁੜ ਜਾਂਦੇ ਆ। ਇਸ ਤਰ੍ਹਾਂ ਹਲਕਾ ਹਲਕਾ ਜਿਹਾ ਆਪਾਂ ਹਿਲਾਵਾਂਗੇ। ਤੇਲ ਆਪਣਾ ਬਹੁਤ ਗਰਮ ਹੋਇਆ ਵਾ, ਇਸ ਕਰਕੇ ਗੈਸ ਆਪਾਂ ਥੋੜ੍ਹਾ ਜਿਹਾ ਘੱਟ ਕਰ ਲਿਆ। ਇਸ ਤਰ੍ਹਾਂ ਵੇਖੋ ਜੀ, ਹੁਣ ਬਰਾਊਨ ਬਰਾਊਨ ਹੁੰਦੇ ਜਾਂਦੇ ਆ।
ਖਾਣ ਵਿੱਚ ਬਹੁਤ ਹੀ ਟੇਸਟੀ ਬਣਦੇ ਆ ਜੀ, ਬੱਚੇ ਇਹਨਾਂ ਨੂੰ ਬਹੁਤ ਚਾਹ ਕੇ ਖਾਂਦੇ ਆ। ਜਿਵੇਂ ਆਪਾਂ ਸ਼ਾਮ ਦੇ ਟਾਈਮ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਆ, ਖਾਣ ਨੂੰ ਮੰਗਦੇ ਆ, ਭੁੱਖ ਲੱਗੀ ਹੁੰਦੀ ਹੈ, ਇਸ ਤਰ੍ਹਾਂ। ਬਾਕੀ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ। ਬਹੁਤ ਹੀ ਜਲਦੀ ਤਿਆਰ ਹੋ ਜਾਂਦੀ ਹੈ ਜੀ। ਆ ਦੇਖੋ, ਬਰਾਊਨ ਬਰਾਊਨ ਹੋ ਵੀ ਚੱਲੇ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਗੈਸ ਇੱਥੇ ਆਪਾਂ ਥੋੜਾ ਜਿਹਾ ਤੇਜ਼ ਕਰ ਲਿਆ ਤੇ ਇਸ ਤਰ੍ਹਾਂ ਆਪਾਂ ਦੁਬਾਰਾ ਫਿਰ ਪਾ ਲਏ। ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ ਜੀ।
ਹਾਂਜੀ, ਰੈਸਪੀ ਆਪਣੀ ਬਿਲਕੁਲ ਤਿਆਰ ਆ ਤੇ ਹੁਣ ਮੰਮੀ ਖਾ ਕੇ ਦੱਸਣਗੇ ਕਿਵੇਂ ਬਣੀ ਆ।
ਬਹੁਤ ਵਧੀਆ ਬਣਿਆ। ਹੁਣ ਤੁਸੀਂ ਵੀ ਬਣਾ ਕੇ ਖਾਓ।